ਲੋਕ ਕਈ ਨਸ਼ਾ ਪੱਤਾ ਕਰ ਲੈਂਦੇ ਚਿੱਟਾ ਲਾ ਕੇ, ਨਸ਼ਾ ਪੱਤਾ ਕਰਕੇ ਆਪਦੀ ਜ਼ਿੰਦਗੀ ਉਜਾੜ ਲੈਂਦੇ ਬਾਈ, ਪਰ ਉਹੋ ਜਿਹੇ ਚਿੱਟੇ ਨਾਲੋਂ ਇਹੋ ਜਿਹਾ ਚਿੱਟਾ ਰੱਖ ਲਓ ਬਾਈ, ਤੁਹਾਡੀ ਜ਼ਿੰਦਗੀ ਸਵਰ ਜੂ, ਤੁਹਾਨੂੰ ਜ਼ਿੰਦਗੀ ਜਿਉਣ ਦਾ ਆਨੰਦ ਆ ਜਾਊਗਾ ਬਾਈ।
ਹੂੰ ਹੂੰ ਬਾਈ ਜੀ, ਪੰਜਾਬ ਹੈ ਜਿਹੜਾ, ਇਸ ਨੂੰ ਘੋੜਿਆਂ ਤੋਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ, ਕਿਉਂਕਿ ਸਾਡਾ ਇਤਿਹਾਸ ਹੈ ਜਿਹੜਾ ਉਹ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਹੀ ਸਵਾਰ ਰਿਹਾ ਤੇ ਪੰਜਾਬ ਦਾ ਜਿਹੜਾ ਇਤਿਹਾਸ ਹੈ ਘੋੜਿਆਂ ਦੇ ਉੱਤੇ ਹੀ ਸਫ਼ਰ ਕਰਦਾ ਰਿਹਾ।
ਜੀ ਬਿਲਕੁਲ ਬਾਈ, ਬਿਲਕੁਲ ਬਾਈ ਜੀ, ਬਿਲਕੁਲ। ਗੁਲਾਬੀਪਣ ਦੇਖੋ, ਨੁਕਰਾ ਅਸਲ ਉਹਨੂੰ ਕਿਹਾ ਜਾਂਦਾ ਵੀ ਚਿੱਟੇ ਵਾਲ ਤਾਂ ਚਲੋ ਆਪਾਂ ਦੇਖ ਲੈਂਦੇ ਹਾਂ ਦੂਰੋਂ, ਪਰ ਦੂਰੋਂ ਤੁਹਾਨੂੰ ਗੁਲਾਬੀ ਦਿਖਣਾ ਚਾਹੀਦਾ ਹੁੰਦਾ ਘੋੜਾ, ਉਹਦੀ ਸਕਿਨ ਆ ਜਿਹੜੀ ਉਹ ਪਿਆਜੀ ਹੋਣੀ ਚਾਹੀਦੀ ਆ ਬਾਈ।
ਹੂੰ ਹਾਂ, ਗੁਲਾਬੀ ਭਾ ਮਾਰਦਾ।
ਬਿਲਕੁਲ ਬਾਈ। ਜਿਹੜੀ ਇਹਦੀ ਮੈਂ ਮਦਰ ਸਾਈਡ ਤੋਂ ਗੱਲ ਕਰਾਂ, ਦੇਖੋ ਮਾਂ ਤੇ ਪਿਓ ਦਾ ਦੋਵਾਂ ਦਾ ਬਰੀਡਿੰਗ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਹੁੰਦਾ ਬਾਈ।
ਅੱਛਾ ਬਾਈ ਜੀ, ਬਹੁਤੇ ਜਿਹੜੇ ਪਸ਼ੂ ਪਾਲਕ ਅਸੀਂ ਵੇਖਦੇ ਆ ਘੋੜਿਆਂ ਦੇ, ਉਹ ਇਹ ਗੱਲ ਕਹਿੰਦੇ ਨੇ ਕਿ ਇਹ ਜਾਨਵਰ ਨਹੀਂ, ਸਾਡੀ ਜਾਨ ਹੈ।
ਹਾਂਜੀ ਬਿਲਕੁਲ ਜਾਨ ਨੇ ਬਾਈ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Dharat Punjabi, ਮੈਂ ਹਾਂ ਤੁਹਾਡੇ ਨਾਲ ਵਰਿੰਦਰ ਸਿੰਘ। ਅੱਜ ਨਾਭਾ ਦੇ ਵਿੱਚ ਆਏ ਹੋਏ ਆ, ਘੋੜਿਆਂ ਦਾ ਮੇਲਾ ਲੱਗਿਆ ਹੋਇਆ ਹੈ ਤੇ ਇੱਥੇ ਤੁਸੀਂ ਵੇਖੋ ਕਿ ਆ ਭੀੜ ਹੈ ਜਿਹੜੀ, ਇਹ ਇਹਨਾਂ ਦੀ ਅੱਖ ਹੈ ਜਿਹੜੀ ਇਹ ਖੜ ਜਾਂਦੀ ਹੈ ਘੋੜੇ ਦੇ ਉੱਤੇ, ਤੇ ਇਸ ਦਾ ਨਾਮ ਹੈ ransingh. ਮੁੱਲ ਕੋਈ ਨਹੀਂ ਹੈ ਬਾਈ ਜੀ ਇਸ ਦਾ, ਮੁੱਲ ਕੋਈ ਵੀ ਇਸ ਦਾ ਨਹੀਂ ਲਾ ਸਕਿਆ ਹਾਲੇ ਤੱਕ, ਕਿਉਂਕਿ ਇਹ ਘੋੜਾ ਜਿਹੜਾ ਇੱਥੇ ਬਾਈ ਬੇਅੰਤ ਸਿੰਘ ਤੁਲੇਵਾਲ ਤੋਂ ਲੈ ਕੇ ਪਹੁੰਚੇ ਹੋਏ ਨੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਵਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਹਾਡੀ ਟੀਮ ਦਾ ਜੀ, ਜਿਹੜਾ ਤੁਸੀਂ ਸਾਡੇ ਇਸ ਪਟਿਆਲੇ ਜ਼ਿਲ੍ਹੇ ਦੇ ਮੇਲੇ ਨੂੰ ਫਿਲਮਾਉਣ ਆਏ ਹੋ। ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਸਵਾਗਤ ਕਰਦੇ ਹਾਂ ਬਾਈ ਜੀ।
ਬਾਈ ਜੀ, ਪੰਜਾਬ ਹੈ ਜਿਹੜਾ, ਇਸ ਨੂੰ ਘੋੜਿਆਂ ਤੋਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ, ਕਿਉਂਕਿ ਸਾਡਾ ਇਤਿਹਾਸ ਹੈ ਜਿਹੜਾ ਉਹ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਹੀ ਸਵਾਰ ਰਿਹਾ ਤੇ ਪੰਜਾਬ ਦਾ ਜਿਹੜਾ ਇਤਿਹਾਸ ਹੈ ਘੋੜਿਆਂ ਦੇ ਉੱਤੇ ਹੀ ਸਫ਼ਰ ਕਰਦਾ ਰਿਹਾ, ਤਾਂ ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ।
ਜੀ ਬਿਲਕੁਲ ਬਾਈ, ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ। ਜੀ ਬਾਈ।
ਕਿਵੇਂ ਵੇਖਦੇ ਹੋ?
ਬਾਈ ਜੀ ਦੇਖੋ, ਸਾਡੇ ਗੁਰੂ ਸਾਹਿਬਾਨਾਂ ਨੇ ਸਵਾਰੀ ਕੀਤੀ ਹੈ ਜੀ, ਪੀਰ ਪੈਗੰਬਰਾਂ ਦਾ ਸਾਡਾ ਦੇਸ਼ ਹੈ ਜੀ। ਸਾਡੀਆਂ ਮਤਲਬ ਵੀ ਜੇ ਆਪਾਂ ਕੋਈ ਵੀ ਇਤਿਹਾਸ ਚੱਕਦੇ ਹਾਂ ਤਾਂ ਘੋੜਿਆਂ ਨਾਲ ਸੰਬੰਧਿਤ ਰਿਹਾ ਜੀ।
ਹੂੰ
ਸਾਡੇ ਸਿੱਖ ਇਤਿਹਾਸ ਦੇ ਵਿੱਚ ਤਾਂ ਇਹਨਾਂ ਨੂੰ ਜਾਨ ਭਾਈ ਕਿਹਾ ਗਿਆ। ਗੁਰੂ ਸਾਹਿਬ ਮਤਲਬ ਡੰਡਾ ਤੱਕ ਨਹੀਂ ਘੋੜੇ ਨੂੰ ਮਾਰਨ ਦਿੰਦੇ ਸੀਗੇ, ਤੇ ਅਸੀਂ ਵੀ ਇਹਨਾਂ ਨੂੰ ਜੀ ਜਿਵੇਂ ਪੰਜ ਸਿੰਘਾਂ ਦਾ ਖਾਈਆ ਜਾਂਦਾ, ਜਦੋਂ ਇੱਕ ਘਰ ਦੇ ਵਿੱਚ ਇੱਕ ਘੋੜਾ ਖਾਂਦਾ ਹੋਵੇ ਨਾ, ਜਦੋਂ ਇੱਕ ਘੋੜੇ ਦੀ ਆਪਾਂ ਸੇਵਾ ਕਰ ਲਈ, ਸਮਝ ਲਓ ਪੰਜ ਸਿੰਘਾਂ ਦੀ ਸੇਵਾ ਕਰ ਲਈ ਜੀ ਆਪਾਂ ਨੇ।
ਹੂੰ ਹੂੰ
ਸੋ ਪਰਮਾਤਮਾ ਦੀ ਬਖਸ਼ੀ ਹੋਈ ਬਹੁਤ ਪਿਆਰੀ ਮਿੱਠੀ ਦਾਤ ਆ ਜੀ ਸਾਨੂੰ। ਸੇਵਾ ਵੀ ਕਰ ਰਹੇ ਅਸੀਂ ਤੇ ਮਾਲਕ ਨੇ ਸਾਡਾ ਇਹ ਕਿੱਤਾ ਵੀ ਬਣਾਤਾ ਬਾਈ ਜੀ ਨਾਲ, ਠੀਕ ਆ ਜੀ।
ਹੂੰ
ਤੇ ਜਿੰਨੇ ਵੀ ਸਾਡੇ ਉਰੇ ਭਰਾ ਘੋੜੇ ਲੈ ਕੇ ਪਹੁੰਚੇ ਹੋਏ, ਬਹੁਤ ਦੂਰੋਂ ਦੂਰੋਂ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਵੀ ਘੋੜੇ ਆਏ ਹੋਏ ਆ ਬਾਈ ਜੀ। ਤੇ ਮੇਲਾ ਬਹੁਤ ਵਧੀਆ ਭਰ ਰਿਹਾ ਇਸ ਵਾਰ ਦਾ ਜੀ।
ਹੂੰ
ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਪਰਮਾਤਮਾ ਨੇ ਸਾਨੂੰ ਇੰਨੀ ਮਿੱਠੀ ਦਾਤ ਦਿੱਤੀ ਹੈ ਜੀ, ਸਾਡਾ ਕਿੱਤਾ ਨਾਲ ਆ ਜੀ ਤੇ ਨਾਲ ਇਹ ਸ਼ੌਕ ਵੀ ਆ ਸਾਡਾ ਸਾਰਾ ਜੀ।
ਜੀ।
ਹਾਂ ਜੀ,
ਬਾਈ ਜੀ, ਸ਼ੌਕ ਦੀ ਜਦੋਂ ਗੱਲ ਕਰਦੇ ਆ ਤਾਂ ਘੋੜਿਆਂ ਦੀਆਂ ਕਾਠੀਆਂ, ਰਕਾਬਾਂ, ਲਗਾਮਾਂ, ਇਹਨਾਂ ਦੀਆਂ ਜਿਹੜੀਆਂ ਟਾਪਾਂ ਦੀਆਂ ਕੰਨਾਂ 'ਚ ਆਵਾਜ਼ਾਂ ਸੁਣਦੀਆਂ ਨੇ, ਇਹ ਅੱਜ ਦੀ ਜਵਾਨੀ ਦੇ ਹੱਡਾਂ ਦੇ ਵਿੱਚ ਰੋਮ-ਰੋਮ 'ਚ ਰਚਦੀਆਂ ਜਾ ਰਹੀਆਂ ਨੇ।
ਹਾਂਜੀ ਜੀ ਜੀ ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ।
ਤਾਂ
ਬਈ ਦੇਖੋ, ਨਸ਼ਾ ਕਹਿ ਲਓ ਇਹਨੂੰ, ਸ਼ੌਂਕ ਕਹਿ ਲਓ, ਕੁਝ ਵੀ ਕਹਿ ਲਓ।
ਹਾਂ।
ਦੇਖੋ ਹੁਣ ਇੱਥੇ ਲੈ ਕੇ ਆਏ ਹਾਂ ਅਸੀਂ, ਖਰਚਾ ਵੀ ਕਰਦੇ ਹਾਂ ਹਨਾ ਘੋੜਿਆਂ ਦਾ। ਲੋਕ ਕਈ ਨਸ਼ਾ ਪੱਤਾ ਕਰ ਲੈਂਦੇ ਚਿੱਟਾ ਲਾ ਕੇ, ਨਸ਼ਾ ਪੱਤਾ ਕਰਕੇ ਆਪਦੀ ਜ਼ਿੰਦਗੀ ਉਜਾੜ ਲੈਂਦੇ ਬਾਈ, ਪਰ ਉਹੋ ਜਿਹੇ ਚਿੱਟੇ ਨਾਲੋਂ ਇਹੋ ਜਿਹਾ ਚਿੱਟਾ ਰੱਖ ਲਓ ਬਾਈ, ਤੁਹਾਡੀ ਜ਼ਿੰਦਗੀ ਸਵਰ ਜੂ, ਤੁਹਾਨੂੰ ਜ਼ਿੰਦਗੀ ਜਿਉਣ ਦਾ ਆਨੰਦ ਆ ਜਾਊਗਾ ਬਾਈ।
ਹੂੰ ਹੂੰ ਹੂੰ
ਤੇ ਇੱਥੇ ਆਉਣਾ ਮਤਲਬ ਜੇ ਦੁਨੀਆ ਤੇ ਆਉਣਾ ਸਫਲ ਹੋ ਜੂ ਬਾਈ ਘੋੜਿਆਂ ਨਾਲ। ਮੈਂ ਤਾਂ ਇਹ ਸਮਝਦਾ ਬਾਈ, ਕਿਉਂਕਿ ਜਿੰਨੀ ਕਿ ਮੇਰੀ ਮੱਤ ਆ, ਮੈਂ ਉਸ ਹਿਸਾਬ ਦੇ ਨਾਲ ਜਿਸ ਦਿਨ ਦੇ ਘੋੜੇ ਮੇਰੇ ਘਰ 'ਚ ਆਇਆ ਬਾਈ, ਮੇਰੀ ਜ਼ਿੰਦਗੀ ਬਦਲਤੀ ਇਹਨਾਂ ਘੋੜਿਆਂ ਨੇ ਬਾਈ।
ਹੂੰ ਅੱਛਾ, ਇਹ ਕਦੋਂ ਤੋਂ ਕੰਮ ਤੁਸੀਂ ਸ਼ੁਰੂ ਕੀਤਾ?
ਹਾਂਜੀ
ਥੋੜਾ ਜਿਹਾ ਬਰੀਫ ਦੇ ਵਿੱਚ ਦੱਸ ਦਿਓ ਸਾਨੂੰ।
ਬਾਈ, ਸ਼ੌਕ ਤਾਂ ਮੈਨੂੰ ਬਚਪਨ ਤੋਂ ਸੀਗਾ ਜੀ। ਪਹਿਲਾਂ ਗੇਮ ਕਰਦਾ ਰਿਹਾ ਮੈਂ, ਪਰ 5-6 ਸਾਲ ਤੋਂ ਮੈਂ ਘੋੜਿਆਂ 'ਚ ਆਇਆ, ਹੌਲੀ ਹੌਲੀ ਇਹਨਾਂ ਦੀ ਗਹਿਰਾਈ ਤੱਕ ਗਿਆ ਬਾਈ, ਜਾਣਿਆ ਬਰੀਡ ਬਾਰੇ ਜਾਣਿਆ ਬਾਈ। ਆਪਣੇ ਮਾਰਵਾੜੀ ਤੇ ਨੁਕਰਾ ਬਰੀਡ ਆਪਣੇ ਪੰਜਾਬ ਦੇ ਵਿੱਚ ਥੋੜੀ ਜ਼ਿਆਦਾ ਆ ਜੀ, ਜ਼ਿਆਦਾ ਕੰਮ ਕੀਤਾ ਜਾਂਦਾ। ਵੈਸੇ ਚਾਲ ਵਿੱਚ ਸਿੰਧੀ ਬਹੁਤ ਮਤਲਬ ਮੰਨੇ ਜਾਂਦੇ ਆ, ਤੇ ਪਰ ਆਪਣੇ 'ਚ ਜੋ ਆਪਾਂ ਵੱਡੇ ਪੱਧਰ ਤੇ ਕੰਮ ਕਹੀਏ, ਨੁਕਰਿਆਂ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ, ਬਹੁਤ ਵੱਡੀ ਦੇਣ ਆ, ਕਿਉਂਕਿ ਨੁਕਰਾ ਪੰਜਾਬ ਦੇ ਵਿੱਚ ਪੈਦਾ ਹੁੰਦਾ ਤੇ ਆਲ ਓਵਰ ਇੰਡੀਆ ਦੇ ਵਿੱਚ ਜਾਂਦਾ ਬਾਈ।
ਹੂੰ ਹੂੰ ਹੂੰ
ਤੇ ਮਾਰਵਾੜੀ ਵੀ ਆਪਣੇ ਪੰਜਾਬੀਆਂ ਨੇ ਬਹੁਤ ਚੰਗੇ ਚੰਗੇ ਰਾਜਸਥਾਨ ਤੋਂ ਲਿਆ ਕੇ ਹੁਣ ਬਹੁਤ ਚੰਗੀ ਮਾਰਵਾੜੀ ਦੀ ਬਰੀਡ ਵੀ ਤਿਆਰ ਕਰ ਲਈ ਬਾਈ।
ਹੂੰ
ਮਤਲਬ ਕਰੀਮ ਭਾਵੇਂ ਨੁਕਰੇ ਦੀ ਹੋਵੇ ਭਾਵੇਂ ਮਾਰਵਾੜੀ ਦੀ ਹੋਵੇ, ਅੱਜ ਪੰਜਾਬ ਦੇ ਵਿੱਚ ਆ ਬਾਈ ਜੀ।
ਹੂੰ ਜੀ ਬਾਈ ਜੀ, ਇਹ ਘੋੜਾ ਵੇਖਣ ਨੂੰ ਬੜਾ ਸੋਹਣਾ ਲੱਗਦਾ ਹੈ, ਹਰ ਕਿਸੇ ਨੂੰ ਜਿਹੜਾ ਦਿਲਕਸ਼ ਇਹਦੇ ਵਿੱਚ ਜਦੋਂ ਵੇਖਦਾ ਹੈ ਤਾਂ ਇਹ ਉਸ ਨੂੰ ਆਕਰਸ਼ਿਤ ਕਰਦਾ, ਖਿੱਚਦਾ ਹੈ ਆਪਣੇ ਵਾਲੇ ਪਾਸੇ ਵੱਲ।
ਜੀ ਬਾਈ, ਜੀ ਬਾਈ,
ਪਰ ਅੱਜ ਦੀ ਵੀਡੀਓ ਵੇਖਣ ਵਾਲੇ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਸਾਡੇ ਕੋਲ ਸਮਾਂ ਸੀਮਤ ਹੈ ਜਾਂ ਪੈਸੇ ਪੱਖੋਂ ਕਿਤੇ ਨਾ ਕਿਤੇ ਕਮਜ਼ੋਰ ਰਹਿ ਜਾਈਦਾ ਹੈ, ਤਾਂ ਇਹ ਸ਼ੌਕ ਨੂੰ ਬੰਦਾ ਪੂਰਾ ਕਰਨਾ ਚਾਹੇ ਤਾਂ ਕਿਵੇਂ ਕਰ ਸਕਦਾ ਹੈ?
ਬਿਲਕੁਲ ਬਾਈ ਜੀ, ਜੀ ਬਾਈ। ਦੇਖੋ ਬਾਈ, ਇੱਕ ਹੁੰਦੀ ਹੈ ਸ਼ੌਕ, ਇੱਕ ਹੁੰਦਾ ਬਿਜ਼ਨਸ।
ਹੂੰ
ਮੈਂ ਤੁਹਾਨੂੰ ਸਿੱਧੇ ਸ਼ਬਦਾਂ ਨਾਲ ਦੱਸਦਾ, ਮੇਰਾ ਕਿੱਤਾ ਵੀ ਆ, ਮੈਂ ਪੈਸੇ ਵੀ ਖਰਚੇ ਆ ਘੋੜੇ ਤੇ, ਨਾਲ ਮੈਂ ਇਹਦੀ ਬਰੀਡਿੰਗ ਸਰਵਿਸ ਵੀ ਦਿੰਦਾ, ਇਹਦੀ ਮੈਂ ਇੱਕ ਫੀਸ ਵੀ ਰੱਖੀ ਹੋਈ ਆ। ਪਰ ਜੇ ਆਪਾਂ ਘੋੜਿਆਂ ਦਾ ਸ਼ੌਕ ਪੂਰਾ ਕਰਨਾ ਨਾ ਬਾਈ, ਤੁਹਾਡੀ ਜੇਬ 'ਚ 50,000 ਰੁਪਈਆ ਤੁਸੀਂ ਤਾਂ ਵੀ ਪੂਰਾ ਕਰ ਸਕਦੇ ਹੋ, ਤੁਸੀਂ 5 ਕਰੋੜ ਦਾ ਵੀ ਘੋੜਾ ਲੈ ਸਕਦੇ ਹੋ।
ਹੂੰ
ਜਿੱਥੇ ਤਾਂ ਸ਼ੌਂਕ ਦੀ ਗੱਲ ਆ ਗਈ ਬਾਈ, ਉੱਥੇ ਪੈਸਾ ਮੈਟਰ ਨਹੀਂ ਕਰਦਾ ਜੀ। ਤੁਸੀਂ ਘੋੜਿਆਂ ਦਾ ਸ਼ੌਂਕ ਆ ਵੀ ਮੇਰੇ ਘਰੇ ਘੋੜਾ ਹੋਵੇ, ਘੋੜੀ ਹੋਵੇ, ਮੈਂ ਸਵਾਰੀ ਕਰਨੀ ਆ, ਤੁਹਾਨੂੰ ਉਹਦੇ ਕੰਨ ਦੇਖਣ ਦੀ ਜ਼ਰੂਰਤ ਨਹੀਂ, ਕੁਝ ਹੋਰ ਨਹੀਂ।
ਹੂੰ
ਪਰ ਜਦੋਂ ਤੁਸੀਂ ਹਰ ਇੱਕ ਚੀਜ਼ ਆਪਾਂ ਕੁਆਲਿਟੀ ਦੇਖਦੇ, ਜੇ ਤੁਸੀਂ ਕੁਆਲਿਟੀ ਵਾਲੇ ਪੱਖ ਨੂੰ ਦੇਖੋਗੇ ਤਾਂ ਤੁਹਾਨੂੰ ਜੇਬ ਤੁਹਾਡੀ ਖਰਚਣੀ ਪਊਗੀ ਬਾਈ ਜੀ।
ਹੂੰ
ਜਿਵੇਂ ਹੁਣ ਇਸ ਘੋੜੇ ਦੀ ਵੀਰੇ ਮੈਂ ਬਲੱਡ ਲਾਈਨ ਦੀ ਗੱਲ ਕਰਨਾ, ਇਹ ਆਪ ਇਹਦਾ ਨਾਮ ransingh ਆ ਜੀ, ਇਹਦਾ ਪਿਓ ਆ ਜੀ ਅਰਜਨ ਰੌਲੀ, ਤੇ ਅਰਜਨ ਰੌਲੀ ਆ ਜੀ ਸਾਲੀ ਵਾਲੇ ਦਾ ਬੱਚਾ।
ਜੀ। ਹੂੰ
ਸਾਲੀ ਵਾਲੇ ਘੋੜੇ ਨੇ ਵੀ ਬਾਈ ਜਿੰਨੇ ਸਾਡੇ ਘੋੜਿਆਂ ਵਾਲੇ ਭਰਾ, ਉਹਨੇ ਬਹੁਤ ਟੌਪ ਦੇ ਬੱਚੇ ਪੈਦਾ ਕੀਤੇ। ਅਰਜਨ ਰੌਲੀ ਇਹਦਾ ਜਿਹੜਾ ਪਿਓ ਆ ਜੀ, ਉਹਨੇ ਬਹੁਤ ਟੌਪ ਦੇ ਬੱਚੇ ਪੈਦਾ ਕੀਤੇ, ਤੇ ਸਾਲੀ ਵਾਲੇ ਦੀ ਤੀਜੀ ਪੀੜ੍ਹੀ ਆ ਗਈ ਬਾਈ, ਇਹ ਵੀ ਬਹੁਤ ਚੰਗੇ ਬੱਚੇ ਪੈਦਾ ਕਰ ਰਿਹਾ। ਮਦਰ ਸਾਈਡ ਤੋਂ ਵੀਰੇ ਜਿਹੜੀ ਇਹਦੀ ਡੈਮ ਆ, ਜਿਵੇਂ ਆਪਾਂ ਨਾ ਅਕਸਰ ਕਿਸੇ ਦਾ ਲਾਣਾ ਪੁੱਛਦੇ ਹੁੰਦੇ ਆ ਜਾਂ ਹੋਰ, ਇਹ 'ਚ ਬਲੱਡ ਲਾਈਨਾਂ ਬਹੁਤ ਮੈਟਰ ਕਰਦੇ ਨੇ।
ਹੂੰ
ਉਹ ਕਾਰਨ ਕੀ ਆ ਬਾਈ? ਘੋੜੇ ਦਾ ਸੁਭਾਅ, ਘੋੜੇ ਦੀ ਸ਼ਕੀਨੀ। ਜਿਵੇਂ ਇਸ ਜਿਹੜੀ ਅਰਜਨ ਵਾਲੀ ਬਲੱਡ ਲਾਈਨ 'ਚ ਇਹਦਾ ਗੁਲਾਬੀਪਣ ਦੇਖੋ, ਨੁਕਰਾ ਅਸਲ ਉਹਨੂੰ ਕਿਹਾ ਜਾਂਦਾ ਵੀ ਚਿੱਟੇ ਵਾਲ ਤਾਂ ਚਲੋ ਆਪਾਂ ਦੇਖ ਲੈਂਦੇ ਆ ਦੂਰੋਂ, ਪਰ ਦੂਰੋਂ ਤੁਹਾਨੂੰ ਗੁਲਾਬੀ ਦਿਖਣਾ ਚਾਹੀਦਾ ਹੁੰਦਾ ਘੋੜਾ, ਉਹਦੀ ਸਕਿਨ ਆ ਜਿਹੜੀ ਉਹ ਪਿਆਜੀ ਹੋਣੀ ਚਾਹੀਦੀ ਆ ਬਾਈ।
ਹੂੰ ਹਾਂ, ਗੁਲਾਬੀ ਭਾ ਮਾਰਦਾ।
ਬਿਲਕੁਲ ਬਾਈ। ਜਿਹੜੀ ਇਹਦੀ ਮੈਂ ਮਦਰ ਸਾਈਡ ਤੋਂ ਗੱਲ ਕਰਾਂ, ਦੇਖੋ ਮਾਂ ਤੇ ਪਿਓ ਦਾ ਦੋਵਾਂ ਦਾ ਬਰੀਡਿੰਗ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਹੁੰਦਾ ਬਾਈ।
ਹੂੰ
ਇਹਦੀ ਮਾਂ ਹੈਗੀ ਆ ਸਾਹੋਕੇ ਲਾਈਨ ਦੀ ਜੀ।
ਹੂੰ
ਇਹਦਾ ਜਿਹੜਾ ਭਰਾ ਸੀਗਾ ਮਾਂ ਵਾਲੇ ਪਾਸਿਓਂ, ਉਹ ਹੈਗਾ ਸੀ ਸਾਲੀ ਵਾਲੇ ਘੋੜੇ ਦਾ ਜੀ, ਉਹ ਰਿਲਾਇੰਸ ਗਿਆ ਸੀਗਾ ਜੀ ਬਾਈ, ਸੰਦੀਪ ਆਲਮ ਵਾਲੇ ਨੇ ਭੇਜਿਆ ਸੀਗਾ ਉਹ ਵੀ, ਬਹੁਤ ਵੱਡੀ ਕੀਮਤ ਤੇ ਵਿਕ ਕੇ ਗਿਆ।
ਹੂੰ
ਵੈਸੇ ਤਾਂ ਬਾਈ ਇਹਨਾਂ ਦਾ ਕੋਈ MRP ਨਹੀਂ ਹੁੰਦਾ ਘੋੜਿਆਂ ਦਾ, ਹਨਾ, ਕੋਈ ਭਾਵੇਂ ਇਹਨੂੰ 10 ਲੱਖ ਦਾ ਕਹਿ ਦੇ, ਭਾਈ ਕਰੋੜ ਦਾ ਕਹਿ ਦੇ, ਇਹਦਾ ਕੋਈ MRP ਨਹੀਂ ਘੋੜਿਆਂ ਦਾ।
ਹੂੰ
ਪਰ ਤੁਹਾਡੀ ਅੱਖ ਹੁੰਦੀ ਆ ਪਰਖਣ ਵਾਲੀ, ਜਿੰਨੀ ਕੁ ਤੁਹਾਨੂੰ ਚੀਜ਼ ਚੰਗੀ ਲੱਗਦੀ ਆ ਉਸ ਹਿਸਾਬ ਨਾਲ ਤੁਸੀਂ ਉਸ ਚੀਜ਼ ਤੇ ਪੈਸੇ ਖਰਚ ਦਿੰਦੇ ਬਾਈ।
ਹੂੰ ਅੱਖ ਜਦੋਂ ਪਰਖਣ ਵਾਲੀ ਹੋਵੇਗੀ ਤਾਂ ਘੋੜੇ ਦੀ ਅੱਖ ਦੇ ਵਿੱਚ ਵੇਖ ਕੇ ਹੀ ਦੱਸਿਆ ਜਾਂਦਾ ਹੈ ਕਿ ਇਸ ਦਾ ਮੁੱਲ ਹੈ ਜਿਹੜਾ ਉਹ ਕਿੰਨਾ ਹੋ ਸਕਦਾ ਹੈ, ਤੇ ਉਹ ਮੁੱਲ ਹੈ ਇੱਕ ਪਾਰਖੂ ਬੰਦਾ ਹੀ ਲਾ ਸਕਦਾ ਹੈ।
ਪਾਰਖੂ ਬੰਦਾ ਬਾਈ, ਜਿਹਦੀ ਜੇਬ ਭਾਰ ਚੱਲਦੀ ਆ ਉਹੀ ਪੈਸੇ ਲਾਉਂਦਾ ਬਾਈ, ਸਿੱਧੀ ਜਿਹੀ ਗੱਲ ਆ।
ਹਾਂ
ਬਾਕੀ ਹੁੰਦਾ ਸ਼ੌਕ ਬਾਈ, ਸ਼ੌਕ ਦਾ ਕੋਈ ਮੁੱਲ ਨਹੀਂ। ਆਪਣੇ ਪੰਜਾਬੀ ਦੀਆਂ ਜਿਹੜੀਆਂ ਕਹਾਵਤਾਂ ਬਣੀਆਂ ਹੋਈਆਂ ਨੇ ਉਹ ਐਵੇਂ ਨਹੀਂ ਬਣੀਆਂ ਹੋਈਆਂ, ਸ਼ੌਕ ਦਾ ਕੋਈ ਮੁੱਲ ਨਹੀਂ ਬਾਈ।
ਜੀ। ਬੇਅੰਤ ਸਿੰਘ ਜੀ, ਕਿੰਨੇ ਕੁ ਜਾਨਵਰ ਲੈ ਕੇ ਆਏ ਹੋ ਇੱਥੇ?
ਮੈਂ ਇੱਥੇ 4 ਜਾਨਵਰ ਲੈ ਕੇ ਆਇਆ ਜੀ, 2 ਮਾਰਵਾੜੀ ਘੋੜੀਆਂ ਜੀ ਤੇ ਇੱਕ ਨੁਕਰਾ ਘੋੜਾ ਤੇ ਇੱਕ ਨੁਕਰੀ 2 ਦੰਦ ਵਛੇਰੀ ਲੈ ਕੇ ਆਇਆ ਜੀ।
ਠੀਕ ਹੈ।
ਹਾਂਜੀ
ਅੱਛਾ ਬਾਈ ਜੀ, ਬਹੁਤੇ ਜਿਹੜੇ ਪਸ਼ੂ ਪਾਲਕ ਅਸੀਂ ਵੇਖਦੇ ਆ ਘੋੜਿਆਂ ਦੇ, ਉਹ ਇਹ ਗੱਲ ਕਹਿੰਦੇ ਨੇ ਕਿ ਇਹ ਜਾਨਵਰ ਨਹੀਂ ਸਾਡੀ ਜਾਨ ਹੈ।
ਹਾਂਜੀ, ਬਿਲਕੁਲ ਜਾਨ ਨੇ ਬਾਈ। ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਆ ਬਾਈ, ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਸ਼ੌਕ ਹੋਣਾ ਚਾਹੀਦਾ। ਜਿਸ ਬੰਦੇ ਨੂੰ ਸ਼ੌਕ ਆ ਨਾ, ਉਹ ਘੋੜੇ ਦੀ ਅੱਖ ਦੇਖ ਕੇ ਸਾਰਾ ਕੁਝ ਦੇਖ ਕੇ ਦੱਸ ਦੂ ਵੀ ਇਹਨੂੰ ਕੋਈ ਤਕਲੀਫ ਤਾਂ ਨਹੀਂ, ਜਿਹੜਾ ਦਿਲੋਂ ਪਿਆਰ ਕਰਦਾ।
ਹੂੰ
ਜਿਹੜੇ ਲੋਕ ਇਹ 'ਚ ਨਿਰਾਪੁਰਾ ਨਾ ਬਿਜ਼ਨਸ ਦੇਖ ਕੇ, ਅੱਜ ਮੈਨੂੰ ਵੀ ਦੇਖਦੇ ਹੋਣੇ ਵੀ ਬੇਅੰਤ ਬਾਗ ਫੜੀ ਖੜਾ, ਇਹਨੇ ਫੀਸ ਰੱਖੀ ਹੋਈ ਆ, ਚੰਗੇ ਰੁਪਈਏ ਕਮਾ ਰਿਹਾ।
ਹੂੰ
ਇਹਦੇ ਪਿੱਛੇ ਮਿਹਨਤ ਬਹੁਤ ਵੱਡੀ ਹੁੰਦੀ ਆ ਬਾਈ, ਘਾਲਣਾ ਬਹੁਤ ਘਾਲਣੀ ਪੈਂਦੀ ਆ ਘੋੜਿਆਂ ਪਿੱਛੇ।
ਹੂੰ
ਤੁਸੀਂ ਲੱਖ ਰੁਪਈਆ ਦੇ ਕੇ ਭਾਵੇਂ ਇੱਕ ਨੌਕਰ ਰੱਖ ਲਓ ਘੋੜੇ ਤੇ, ਉਹ ਸੇਵਾ ਨਹੀਂ ਕਰ ਸਕਦਾ ਜਿਹੜੀ ਤੁਸੀਂ ਆਪਦੇ ਹੱਥੀਂ ਘੋੜੇ ਦੀ ਸੇਵਾ ਕਰ ਲਓਗੇ, ਤੇ ਉਹੀ ਸੇਵਾ ਤੁਹਾਨੂੰ ਫਲ ਦੇਊਗੀ ਵੀਰੇ। ਐਵੇਂ ਤਾਂ ਦੇਖੋ ਬਥੇਰੇ ਪੈਸੇ ਵਾਲੇ ਬੰਦੇ ਬੈਠੇ ਆ, ਭਾਵੇਂ ਉਹ ਕਰੋੜਾਂ ਦੇ ਘੋੜੇ ਖਰੀਦ ਲੈਣ ਬਾਈ, ਨੌਕਰ ਰੱਖ ਦੇਣ, ਪਰ ਉੱਥੇ ਵਫਾ ਨਹੀਂ ਕਰਦੇ ਘੋੜੇ, ਨਾ ਨਫਾ ਨਾ ਵਫਾ ਕੁਝ ਨਹੀਂ ਕਰਦੇ। ਇਹ ਉੱਥੇ ਬਾਈ ਬਰਕਤ ਪਾਉਂਦੇ ਆ ਜਿੱਥੇ ਤੁਹਾਡੇ ਹੱਥ ਇਹਨਾਂ ਦੀ ਮਾਲਿਸ਼ ਕਰਨ, ਇਹਨਾਂ ਦੇ ਖਰਖਰਾ ਬੁਰਸ਼ ਕਰਨ, ਇਹਨਾਂ ਦੀ ਦੇਖ ਰੇਖ ਹੋਵੇ ਬਾਈ, ਉੱਥੇ ਇਹ ਬਰਕਤ ਪਾਉਂਦੇ ਆ ਜੀ ਘੋੜੇ।
ਹੂੰ ਬਿਲਕੁਲ। ਹਾਂ, ਜਿੱਥੇ ਤੁਸੀਂ ਮੋਹ ਦੇ ਨਾਲ ਇੱਕ ਦੂਜੇ ਨੂੰ ਮਹਿਸੂਸ ਕਰ ਲੈਂਦੇ ਹੋ ਉੱਥੇ ਵਫਾਦਾਰੀ ਆਉਂਦੀ ਹੈ।
ਬਿਲਕੁਲ ਬਾਈ ਜੀ, ਬਿਲਕੁਲ ਬਾਈ। ਸਵੇਰੇ 5 ਵਜੇ ਉੱਠਦਾ ਜਦ ਮੈਂ, ਇਹ ਮੇਰੇ ਪੈਰਾਂ ਦੀ ਮਤਲਬ ਆਵਾਜ਼ ਸੁਣ ਕੇ ਜਾਂ ਮੈਂ ਆਪਦਾ ਹੱਥ ਮੂੰਹ ਧੋਣਾ ਜਦ ਇਹਨੂੰ ਮਾੜੀ ਜਿਹੀ ਆਵਾਜ਼ ਮਾਰਦਾ, ਇਹ ਹਿਣਕਣ ਲੱਗ ਜਾਣਾ ਆਪਦੇ ਪੈੜਕ ਦੇ ਵਿੱਚ, ਇਹਨੂੰ ਪਤਾ ਵੀ ਹਾਂ ਹੁਣ ਆ ਗਿਆ, ਮੈਨੂੰ ਦਾਣਾ ਪਾਣੀ ਪਊ।
ਹੂੰ ਤੁਹਾਡੀ ਬਿੜਕ ਆ ਗਈ ਹੈ।
ਬਿਲਕੁਲ, ਜਦੋਂ ਵੀ ਇਹਦੇ ਸਾਹਮਣੇ ਜਾਣਾ ਇਹਨੇ ਬਾਈ ਨੱਚਣ ਲੱਗ ਜਾਣਾ। ਦੇਖੋ ਜਿਹੜੇ ਆਪਣੇ ਪਰਿਵਾਰ ਦੇ ਮੈਂਬਰ ਕਹਿ ਲਓ ਜਾਂ ਯਾਰ ਦੋਸਤ ਕਹਿ ਲਓ, ਤੁਹਾਡੇ ਤੇ ਕਈ ਵਾਰ ਬੁਰਾ ਵਕਤ ਪੈਂਦਾ, ਤੁਹਾਨੂੰ ਛੱਡ ਜਾਂਦੇ ਆ, ਪਰ ਇਹ ਇਹੋ ਜਿਹੀ ਚੀਜ਼ ਆ ਬਾਈ, ਤੁਹਾਡਾ ਹਰ ਵੇਲੇ ਦਿਨ ਰਾਤ ਤੁਹਾਡਾ ਭਲਾ ਮੰਗਦੇ ਆ ਬਾਈ।
ਹੂੰ
ਇਹ ਪ੍ਰਮਾਤਮਾ ਦੀ ਬਖਸ਼ੀ ਹੋਈ ਨਿਆਬ ਚੀਜ਼ ਨੇ ਬਾਈ, ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਬਾਈ ਪੰਜਾਬ ਦੀ ਧਰਤੀ ਤੇ ਪੈਦਾ ਹੋਏ, ਤੇ ਜੇ ਪੈਦਾ ਹੋਏ ਤਾਂ ਇਹੋ ਜਿਹੇ ਸਾਨੂੰ ਨਿਆਬ ਹੀਰੇ ਵਾਹਿਗੁਰੂ ਨੇ ਬਖਸ਼ੇ ਬਾਈ। ਦਿਲੋਂ ਦਿਲੋਂ ਮਤਲਬ ਸਤਿਕਾਰ ਕਰਦੇ ਆ ਬਾਈ ਇਹਨਾਂ ਘੋੜਿਆਂ ਦਾ ਅਸੀਂ ਬਾਈ।
ਹੂੰ Punjab ਦੇ ਕਲਚਰ ਨੂੰ ਕਿਵੇਂ ਦਾ ਵੇਖਣਾ ਚਾਹੁੰਦੇ ਹੋ ਕਿ ਗਲੀਆਂ ਦੇ ਵਿੱਚ ਘੋੜਿਆਂ ਦੀਆਂ ਜਿਹੜੀਆਂ ਡਾਰਾਂ ਇਸੇ ਤਰੀਕੇ ਇਹਨਾਂ ਦੀਆਂ ਜਿਹੜੀਆਂ ਟਾਪਾਂ ਨੇ ਉਹ ਸੁਣਦੀਆਂ ਰਹਿਣ?
ਬਿਲਕੁਲ ਬਾਈ ਜੀ, ਦੇਖੋ ਕਲਚਰ ਆਪਾਂ ਨੂੰ ਕਿਸੇ ਵੀ ਬੰਦੇ ਨੂੰ ਆਪਦਾ ਪਾਸਟ ਬਹੁਤ ਚੰਗਾ ਲੱਗਦਾ ਹੁੰਦਾ। ਜਿਹੜੇ ਆਪਣੇ ਬਜ਼ੁਰਗ ਨੇ 80-90 ਸਾਲ ਦੇ ਹੋ ਗਏ ਅੱਜ, ਜਦੋਂ ਉਹਨਾਂ ਕੋਲ ਬੈਠਦੇ ਆ ਉਹ ਕਹਿੰਦੇ ਆ ਅਸੀਂ ਘੋੜੀਆਂ ਲਿਆਉਂਦੇ ਸੀ, ਮੇਲਿਆਂ 'ਚ ਘੋੜੀਆਂ ਭਜਾਉਂਦੇ ਸੀਗੇ, ਹਨਾ। ਹਰ ਇੱਕ ਦਾ ਆਪੋ ਆਪਣਾ ਮਤਲਬ ਜਿਹੜਾ ਬਚਪਨ ਗੁਜ਼ਾਰਿਆ ਹੁੰਦਾ, ਜਵਾਨੀ ਗੁਜ਼ਾਰੀ, ਉਹਨਾਂ ਨੂੰ ਚੰਗੀ ਲੱਗਦੀ ਹੁੰਦੀ ਆ।
ਹੂੰ
ਪਰ ਤੁਸੀਂ ਦੇਖ ਰਹੇ ਹੋ ਬਈ ਇੱਥੇ ਸਾਨੂੰ ਵੀ ਸੈਂਕੜਿਆਂ ਦੇ ਹਿਸਾਬ ਨਾਲ ਸਾਡੇ ਯਾਰ ਦੋਸਤ ਮਿਲ ਰਹੇ ਆ, ਹਨਾ, ਉਹਨਾਂ ਨੂੰ ਮਿਲ ਲੈਂਦੇ ਆ। ਅੱਜ ਕੱਲ੍ਹ ਦੀ ਜਿਹੜੀ ਸੋਸ਼ਲ ਮੀਡੀਆ ਲਾਈਫ ਆ ਬਾਈ, ਲੋਕ ਫੇਕ ਜ਼ਿੰਦਗੀ ਜ਼ਿਆਦਾ ਜਿਉਂਦੇ ਆ ਬਾਈ।
ਹੂੰ
ਬੈਠ ਕੇ ਕਿਸੇ ਚੰਗੇ ਰੈਸਟੋਰੈਂਟ ਦੇ ਸਟੀਕਾਂ ਪਾ ਦੇਣਗੇ ਵੀ ਅਸੀਂ ਆਹ ਖਾ ਪੀ ਰਹੇ ਹਾਂ, ਪਰ ਦਿਲੀ ਸਕੂਨ ਕਿਸੇ ਨੂੰ ਨਹੀਂ ਹੈ ਬਾਈ।
ਹੂੰ
ਇਹ ਜਾਨਵਰ ਨੇ ਜਿਹੜੇ ਤੁਹਾਨੂੰ ਇਹ ਦਿਲੀ ਸਕੂਨ ਦਿੰਦੇ ਨੇ, ਤੁਹਾਡੇ ਨਾਲ ਇਹੋ ਜਿਹੇ ਤੁਹਾਡੇ ਯਾਰ ਦੋਸਤ ਮਿਲ ਜੋੜ ਦਿੰਦੇ ਆ ਜਿਹੜੇ ਤੁਹਾਡੇ ਨਾਲ ਉਮਰ ਭਰ ਦਾ ਸਾਥ ਨਿਭਾਉਂਦੇ ਆ ਜੀ।
ਬਿਲਕੁਲ।
ਜੀ ਬਾਈ,
ਤਾਂ ਜਨੂਨ ਦੀ ਜਦੋਂ ਹੱਦ ਹੁੰਦੀ ਹੈ ਤਾਂ ਸਕੂਨ ਉਦੋਂ ਹੀ ਆਉਂਦਾ ਹੈ। ਤਾਂ ਇਹ ਜਾਨਵਰ ਹੈ ਜਿਹੜਾ ਤੁਹਾਨੂੰ ਜਨੂਨ ਦੀ ਤੇ ਸ਼ੌਕ ਦੀ ਹੱਦ ਤੱਕ ਲੈ ਕੇ ਚਲਿਆ ਜਾਂਦਾ ਹੈ, ਤੇ ਜਦੋਂ ਤੁਸੀਂ ਇਹਨਾਂ ਦੇ ਨਾਲ ਮੋਹ ਰੱਖਦੇ ਹੋ, ਪਿਆਰ ਕਰਦੇ ਹੋ, ਮੁਹੱਬਤ ਕਰਦੇ ਹੋ, ਤਾਂ ਤੁਹਾਡਾ ਦਿਨ ਹੈ ਜਿਹੜਾ ਇਸ ਤੋਂ ਬਿਨਾਂ ਸੁੰਨਾ ਸੁੰਨਾ ਲੱਗਣ ਲੱਗ ਜਾਂਦਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਾਈ ਜੀ, ਬਾਈ ਬਿਲਕੁਲ ਬਾਈ ਜੀ, ਬਿਲਕੁਲ ਜੀ।
ਬਹੁਤ ਸ਼ੁਕਰੀਆ ਬਾਈ ਬੇਅੰਤ ਸਿੰਘ ਜੀ ਸਾਡੇ ਨਾਲ ਗੱਲ ਕਰਨ ਦੇ ਲਈ।
ਬਾਈ ਵਰਿੰਦਰ, ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਰਾ ਮੇਲਾ ਜਿਹੜਾ ਕਵਰ ਕਰ ਰਹੇ ਹੋ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ, ਕਿਉਂਕਿ ਜਿਹੜੇ ਕੁਝ ਭਰਾ ਨੇ ਮਜਬੂਰੀਆਂ ਕਰਕੇ ਦੇਸ਼ ਵਿਦੇਸ਼ ਬੈਠੇ ਆ ਬਾਈ, ਉਹ ਇਸ ਮੇਲੇ ਦੀ ਰੌਣਕ ਨੂੰ ਦੇਖ ਕੇ ਮਤਲਬ ਉਹਨਾਂ ਦਾ ਥੋੜਾ ਜਿਹਾ ਮਨ ਨੂੰ ਸਕੂਨ ਮਿਲ ਜਾਂਦਾ ਵੀ ਸਾਡਾ ਪੰਜਾਬ ਭਾਈ ਹੱਸਦਾ ਵਸਦਾ। ਦੇਖੋ, ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ ਬਾਈ, ਹਨਾ, ਚੰਗੇ ਵੀ ਮਾੜੇ ਵੀ, ਹਨਾ। ਪੰਜਾਬ ਦੇ ਵਿੱਚ ਚਲੋ ਨਸ਼ੇ ਦੀ ਗੱਲ ਕਰਦੇ ਆ ਲੋਕ, ਹਨਾ, ਤਾਂ ਇਹੋ ਜਿਹੇ ਮਾਹੌਲ ਤੇ ਆ ਕੇ ਦੇਖੋ ਚੰਗਾ ਵੀ ਬਹੁਤ ਕੁਛ ਆ ਪੰਜਾਬ ਦੇ ਵਿੱਚ ਬਾਈ।
ਬਿਲਕੁਲ। ਤਾਂ ਇਹ ਮੇਲਾ ਜਿਹੜਾ ਤੁਹਾਨੂੰ ਮਾਨਸਿਕ ਤੌਰ ਦੇ ਉੱਤੇ ਤੰਦਰੁਸਤ ਕਰਨ ਵਾਲਾ ਹੈ।
ਹਾਂ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਬਾਈ ਬੇਅੰਤ ਸਿੰਘ ਦਾ ਨੰਬਰ ਹੈ ਤੁਹਾਡੀ ਡਿਸਪਲੇ ਦੇ ਉੱਤੇ ਚੱਲ ਰਿਹਾ ਹੈ, ਇਹਨਾਂ ਦੇ ਨਾਲ ਮਿਲੋ। ਜਿੱਥੇ ਇਹ ਕੰਮ ਨੂੰ ਬੜੇ ਸ਼ੌਕ ਨਾਲ ਕਰ ਰਹੇ ਨੇ, ਉੱਥੇ ਹੀ ਬਾਈ ਬੜੇ ਨਿੱਘ ਦੇ ਨਾਲ, ਬੜੀ ਮੁਹੱਬਤ ਦੇ ਨਾਲ ਹਰ ਕਿਸੇ ਨੂੰ ਮਿਲਦੇ ਨੇ।
ਉਹ ਟਰੈਕਟਰ ਦੇ ਟੂਲ 'ਚ ਪਈ ਆ ਵੀਰੇ 855 ਦੇ ਮੂਹਰਲੇ ਪਾਸੇ।
ਤਾਂ ਬਹੁਤ ਸ਼ੁਕਰੀਆ ਬਾਈ ਬੇਅੰਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ।
ਧੰਨਵਾਦ ਬਾਈ ਵਰਿੰਦਰ, ਬਹੁਤ Thank you by.